ਹੈਲੋ ਜੀ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Welcome back to my channel Prabhjot 26 Mehra vlogs. ਤੇ ਸ਼ੁਰੂ ਕਰਦੇ ਹਾਂ ਜੀ ਅੱਜ ਦਾ ਵਲੌਗ। ਤੇ ਸਵੇਰ ਟਾਈਮ ਹੈ ਜੀ, ਤੇ ਮੈਂ ਇੱਥੇ ਰੋਟੀ ਬਣਾ ਰਹੀ ਸੀ ਸਵੇਰ ਦੀ। ਤੇ ਰੋਟੀ ਬਣਾ ਕੇ ਇਹਨਾਂ ਨੂੰ ਨਾਸ਼ਤਾ ਕਰਾ ਕੇ ਸਾਰਿਆਂ ਨੂੰ ਸਵੇਰ ਦਾ, ਤੇ ਉਸ ਤੋਂ ਬਾਅਦ ਫਿਰ ਆਪਾਂ ਡਸਟਿੰਗ ਵਗੈਰਾ ਦਾ ਹੋਰ ਕੰਮ ਕਰਾਂਗੇ। ਅੱਜ ਸੰਡੇ ਸੀ, ਸੰਡੇ ਕਰਕੇ ਹਲੇ ਪਏ ਸੀਗੇ, ਲੇਟ ਉੱਠਣਗੇ। ਤੇ ਮੈਂ ਇੱਥੇ ਬਣਾ ਰਹੀ ਸੀ ਤੇ ਮੈਂ ਰੋਟੀ ਮੈਂ ਕਿਹਾ ਖਵਾ ਕੇ ਇਹਨਾਂ ਨੂੰ ਫਿਰ ਮੈਂ ਹੋਰ ਕੰਮ ਕਰੂੰਗੀ, ਕਿਉਂਕਿ ਕੰਮ ਬਹੁਤ ਜ਼ਿਆਦਾ ਸੀਗੇ ਅੱਜ। ਤੇ ਇੱਥੇ ਸਾਹਿਲ ਦੇ ਡੈਡੀ, ਮੇਰੇ ਹਸਬੈਂਡ, ਰੋਟੀ ਲੈਣ ਵਾਸਤੇ ਆਏ ਸੀਗੇ ਪਲੇਟ 'ਚ, ਤੇ ਮੈਂ ਇਹਨਾਂ ਨੂੰ ਕਿਹਾ ਕਿ ਵੀਡੀਓ ਚੱਲ ਰਹੀ ਹੈ, ਤੇ ਉਹਨਾਂ ਨੇ ਭੰਗੜਾ ਪਾਉਣਾ ਸ਼ੁਰੂ ਕਰ ਦਿੱਤਾ। ਬਸ ਇੱਦਾਂ ਹੀ ਹੱਸਦੇ ਖੇਡਦੇ ਆ ਜਿਹੜਾ ਆਪਣਾ ਟਾਈਮ ਪਾਸ ਹੋਈ ਜਾਂਦਾ ਜੀ। ਤੇ ਮੈਂ ਬਣਾ ਰਹੀ ਸੀ, ਫਿਰ ਰੋਟੀ ਬਣਾਉਣ ਲੱਗ ਗਈ ਸੀ ਮੈਂ, ਤੇ ਹੁਣ ਮੈਂ ਰੋਟੀ ਖਵਾਤੀ ਸੀਗੀ। ਤੇ ਦੇਖੋ ਇੱਥੇ ਹਨੇਰੀ ਨੇ ਕਿੰਨਾ ਬੁਰਾ ਹਾਲ ਕੀਤਾ ਹੋਇਆ, ਮੀਂਹ ਔਰ ਹਨੇਰੀ ਕੱਲ੍ਹ ਰਾਤ ਦੀ ਬਹੁਤ ਜ਼ਿਆਦਾ ਪੈ ਰਹੇ ਨੇਗੇ। ਤੇ ਅੱਜ ਸੰਡੇ ਆ ਤੇ ਸ਼ਨੀਵਾਰ ਰਾਤ ਦਾ ਸ਼ੁਰੂ ਹੋਇਆ ਹੋਇਆ ਕੰਮ। ਤੇ ਮੀਂਹ 'ਚ ਫਿਰ ਇੱਥੇ ਬੈਠ ਕੇ ਭਾਂਡੇ ਨਹੀਂ ਮਾਂਜੇ ਜਾ ਰਹੇ ਸੀ, ਤਾਂ ਮੈਂ ਬਰਾਂਡੇ ਦੇ ਵਿੱਚ ਭਾਂਡੇ ਉਹ ਕਰੇ। ਮੈਂ ਕਿਹਾ ਚਲੋ ਪੱਕਾ ਆ, ਆਪਾਂ ਧੋ ਦਾਂਗੇ। ਤੇ ਡੈਡੀ ਇੱਥੇ ਆਏ ਸੀਗੇ ਭਾਂਡੇ ਰੱਖਣ ਨੂੰ, ਤੇ ਮੈਂ ਹੁਣ ਕਮਰੇ ਵਿੱਚ ਆ ਗਈ ਸੀ ਰੋਟੀ ਰੂਟੀ ਖਾ ਕੇ ਤੇ ਭਾਂਡੇ ਵਗੈਰਾ ਚੱਕ ਕੇ। ਤੇ ਇੱਥੇ ਹਰਮਨ ਦੇਖ ਰਿਹਾ ਸੀ, ਮੇਰਾ ਛੋਟਾ ਬੇਟਾ, ਟੈਲੀਵਿਜ਼ਨ। ਤੇ ਮੈਂ ਇੱਧਰ ਇੱਥੇ ਮੈਂ ਆਪਣਾ ਕੰਮ ਕਰਦੀ ਹੁੰਦੀ ਹਾਂ ਸਟਿਚਿੰਗ ਦਾ ਔਰ ਕਰਾਫਟਿੰਗ ਵਗੈਰਾ ਜਿਹੜਾ ਬਣਾਉਂਦੀ ਹਾਂ, ਉਹ ਮੇਰੇ ਇੱਥੇ ਕੋਲ ਹੀ ਟੇਬਲ ਹੈ, ਉਹਦੇ 'ਤੇ ਬੈਠ ਕੇ ਮੈਂ ਸਾਰਾ ਜਿਹੜਾ ਸਮਾਨ ਹੈ ਜਿਹੜਾ ਮੇਰਾ ਮੈਨੂੰ ਚਾਹੀਦਾ ਹੁੰਦਾ, ਉਹ ਮੈਂ ਇੱਥੇ ਆਪਣਾ ਰੱਖਿਆ ਸੀ। ਤੇ ਇਹ ਮੈਨੂੰ carbod ਮਿਲਿਆ ਸੀਗਾ ਬਾਕਸ ਗੱਡੀ ਵਿੱਚੋਂ, ਤੇ ਗੱਡੀ ਸਾਫ਼ ਕਰਨ ਲੱਗੇ ਸੀਗੇ, ਕਹਿੰਦੇ ਤੈਨੂੰ ਚਾਹੀਦਾ, ਤੇ ਮੈਂ ਚੱਕ ਲਿਆਂਦੀ। ਹੁਣ ਇਹਦਾ ਆਪਾਂ ਬਣਾਵਾਂਗੇ ਆਰਗੇਨਾਈਜ਼ਰ, ਜਦੋਂ ਵਿਹਲੇ ਹੋਵਾਂਗੇ, ਟਾਈਮ ਲੱਗੂਗਾ। ਤੇ ਇੱਥੇ ਬੈਠੀ ਮੈਂ ਕੰਮ ਕਰਦੀ ਸੀਗੀ, ਆਪਣੇ ਕਾਪੀ 'ਤੇ ਨੋਟਸ ਵਗੈਰਾ ਲਿਖਦੀ ਰਹਿੰਦੀ ਹਾਂ ਵੀ ਕੀ ਕੰਮ ਕਰਨਾ, ਕਿੱਦਾਂ ਅੱਜ, ਵੀ ਕੀ ਕੀ ਕਰਾਂਗੇ ਅੱਜ ਆਪਾਂ। ਤੇ ਆਹ ਸਾਹਮਣੇ ਪੇਂਟਿੰਗ ਪਈ ਹੈ, ਵੀ ਮੈਂ ਖੁਦ ਹੀ ਬਣਾਈ ਹੈ ਜੀ। ਤੇ ਇਹਦੀ ਵੀਡੀਓ ਜਿਹੜੇ ਸਮਾਈਲੀ ਵਾਲਾ ਵਾ, ਇਹਦੀ ਵੀ ਵੀਡੀਓ ਤੁਹਾਨੂੰ ਮਿਲ ਜੂਗੀ ਆਪਣੇ ਚੈਨਲ 'ਤੇ ਹੀ। ਤੇ ਇਸ ਤਰ੍ਹਾਂ ਹੀ carbod ਦੇ ਜਿਹੜੇ ਹੈਗੇ ਨੇਗੇ ਬਾਕਸਾਂ ਦੇ ਮੈਂ ਆਰਗੇਨਾਈਜ਼ਰ ਬਣਾ ਕੇ ਉਹਨਾਂ ਨੂੰ ਯੂਜ਼ ਕਰ ਲੈਂਦੀ ਹੁੰਦੀ ਇੱਦਾਂ। ਤੇ ਜਦੋਂ ਟਾਈਮ ਮਿਲਦਾ ਵਾ ਤੇ ਫਿਰ ਸਮਾਨ ਵਗੈਰਾ ਲਿਆ ਕੇ ਫਿਰ ਇਹਨਾਂ ਦੇ ਉੱਪਰ ਆਪਾਂ ਪੇਪਰ ਵਗੈਰਾ ਲਗਾ ਦਾਂਗੇ ਸਾਰਾ। ਤੇ ਅਗਲੀਆਂ ਵੀਡੀਓ ਦੇ ਵਿੱਚ ਤੁਹਾਨੂੰ ਉਹ ਵੀ ਮਿਲਣਗੀਆਂ। ਜੇ ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਿਓ, ਤਾਂ ਜੋ ਤੁਹਾਨੂੰ ਆਉਣ ਵਾਲੇ ਵੀਡੀਓ ਦੇ ਨੋਟੀਫਿਕੇਸ਼ਨ ਮਿਲਦੇ ਰਹਿਣ। ਤੇ ਆਹ ਦੇਖੋ ਜੀ, ਇਹ ਬਾਕਸ ਸੀਗੇ, ਇਹ ਲੋਹੜੀ ਨੂੰ ਜਿਹੜੇ ਆਪਣੇ ਗੱਚਕ ਵਗੈਰਾ ਆਉਂਦੀ ਆ, ਉਹਨਾਂ ਦੇ ਵਿੱਚ ਮੈਂ ਇੱਦਾਂ ਰੀਲਾਂ ਰੱਖੀਆਂ ਹੋਈਆਂ ਨੇਗੀਆਂ ਆਪਣੀਆਂ, ਤਾਂ ਜੋ ਸਾਹਮਣੇ ਤਾਂ ਜੋ ਮੈਨੂੰ ਹੁਣ ਇਹ ਨਾ ਇਸ ਲਈ ਬਣਾਇਆ ਮੈਂ ਆਰਗੇਨਾਈਜ਼ਰ ਕਿ ਮੈਨੂੰ ਸਾਹਮਣੇ ਪਿਆ ਸਮਾਨ ਜਿਹੜਾ ਮਿਲ ਜਾਵੇ ਜਲਦੀ, ਜਦੋਂ ਕੰਮ ਕਰਨਾ ਹੁੰਦਾ, ਨਹੀਂ ਤਾਂ ਇੱਧਰ ਉੱਧਰ ਲੱਭਦੇ ਫਿਰੀ ਜਾਂਦੇ ਆਪਾਂ। ਅਤੇ ਇਸ ਲਈ ਇਹ ਜਿਹੜਾ ਸਾਰਾ ਸਮਾਨ ਹੈ ਮੈਨੂੰ ਇੱਥੋਂ ਮਿਲ ਜਾਏਗਾ, ਕਿਉਂਕਿ ਮੈਂ ਕੰਮ ਇੱਥੇ ਬੈਠ ਕੇ ਹੀ ਕਰਨਾ ਹੁੰਦਾ ਵਾ, ਇਹਦੇ ਉੱਪਰ ਟੇਬਲ ਦੇ ਕੋਲ ਇੱਥੇ ਬੈਠ ਕੇ ਕੰਮ ਕਰਨਾ ਹੁੰਦਾ। ਅਤੇ ਇਸ ਲਈ ਜਿਹੜਾ ਸਾਰਾ ਸਮਾਨ ਹੈ, ਇੱਕ ਮੈਂ ਪਲਾਈ ਬੋਰਡ ਰੱਖਿਆ ਹੋਇਆ ਤਾਂ ਜੋ ਥੱਲੇ ਕੱਪੜੇ ਜਿਹੜਾ ਹੈ ਆਪਾਂ ਵਿਛਾਇਆ ਹੋਇਆ ਵਾ ਟੇਬਲ 'ਤੇ, ਵੀ ਉਹਦੇ 'ਤੇ ਕਲਰ ਵਗੈਰਾ ਨਾ ਲੱਗੇ, ਗੰਦਾ ਨਾ ਹੋਵੇ, ਇਸ ਲਈ। ਅਤੇ ਇਹ ਇੱਕ ਇੱਦਾਂ ਹੀ ਇਹ ਬੋਕਸ ਸੀਗਾ, ਇਹਦੇ ਵਿੱਚ ਵੀ ਕੁਝ ਖਾਣ ਨੂੰ ਪੇਠਾ ਲੈ ਕੇ ਆਏ ਸੀਗੇ ਸਾਹਿਲ ਡੈਡੀ, ਅਤੇ ਉਹ ਬੋਕਸ ਸੀਗਾ, ਉਹਦੇ ਵਿੱਚ ਸਾਰਾ ਜਿੰਨਾ ਮੇਰਾ ਛੋਟਾ ਛੋਟਾ ਸਮਾਨ ਹੁੰਦਾ, ਮਾਰਕਰ ਵਗੈਰਾ, ਉਹ ਮੈਂ ਇਹਦੇ ਵਿੱਚ ਪਾ ਕੇ ਇੱਥੇ ਸਾਹਮਣੇ ਰੱਖ ਲਿਆ, ਅਤੇ ਤਾਂ ਜੋ ਮੈਨੂੰ ਜਲਦੀ ਮਿਲ ਜਾਵੇ ਜਦੋਂ ਮੈਂ ਕੰਮ ਕਰਨਾ ਹੋਵੇ, ਹੈ ਨਾ। ਦੇਖੋ, ਜਦੋਂ ਆਪਾਂ ਚੀਜ਼ਾਂ ਸੈੱਟ ਰੱਖਦੇ ਹਾਂ ਤਾਂ ਫਿਰ ਆਪਾਂ ਨੂੰ ਜਲਦੀ ਮਿਲ ਜਾਂਦੀਆਂ ਨੇ, ਅਤੇ ਨਹੀਂ ਤਾਂ ਅੱਧਾ ਟਾਈਮ ਆਪਣਾ ਇੱਦਾਂ ਹੀ ਵੇਸਟ ਹੋ ਜਾਂਦਾ। ਦੇਖੋ, ਜੇ ਹੁਣ ਇਹ ਪਲਾਈਬੋਰਡ ਨਾ ਰੱਖਿਆ ਹੁੰਦਾ ਤਾਂ ਇਹ ਕਲਰ ਨੀਚੇ ਲੱਗ ਜਾਣਾ ਸੀ ਅਤੇ ਫਿਰ ਉਹ ਗੰਦਾ ਜਿਹਾ ਲੱਗਦਾ, ਹੈ ਨਾ। ਅਤੇ ਲੋ ਜੀ, ਆਪਣਾ ਜਿਹੜਾ ਹੈਗਾ ਇਹ ਨੀਚੇ 'ਤੇ ਸਪੇਸ ਬਣੀ ਹੋਈ ਆ ਟੇਬਲ ਦੇ, ਅਤੇ ਇੱਦਾਂ ਕਰਕੇ ਫਿਰ ਇਹਦੇ ਨੀਚੇ ਰੱਖ ਦਿੰਦੇ ਹਾਂ, ਜਦੋਂ ਆਪਾਂ ਨੂੰ ਲੋੜ ਹੋਊਗੀ ਫਿਰ ਆਪਾਂ ਕੱਢ ਲਾਂਗੇ। ਅਤੇ ਆਹ ਇੱਕ ਇੱਥੇ ਮੈਂ ਸਪੈਰੋ ਬਣਾਈ ਸੀਗੀ, ਇਹ ਖੁਦ ਮੈਂ ਕੀਤੀ ਹੋਈ, ਨੈੱਟ ਲਿਆਂਦੀ ਸੀ, ਨੈੱਟ ਦੇ ਉੱਪਰ ਬਣਾਈ ਸੀਗੀ। ਜੇ ਤੁਸੀਂ ਵੀ ਸਿੱਖਣੀ ਹੈ ਤਾਂ ਮੈਨੂੰ ਕਮੈਂਟ 'ਚ ਦੱਸਿਓ ਅਤੇ ਫਿਰ ਮੈਂ ਉਹਦੇ ਨਾਲ ਦੀ ਵੀਡੀਓ ਵੀ ਲੈ ਕੇ ਆਉਂਗੀ ਜ਼ਰੂਰ। ਕ੍ਰੋਸ ਸਟਿਚ ਨਾਲ ਬਣਾਈ ਸੀ ਮੈਂ ਇਹ। ਅਤੇ ਇਸ ਤਰ੍ਹਾਂ ਹੀ ਬਸ ਮੈਂ ਛੋਟੇ ਛੋਟੇ ਜਿਹੜੇ ਟੂਲ ਨੇਗੇ ਉਹ ਰੱਖਦੀ ਰਹਿੰਦੀ ਹਾਂ। ਅਤੇ ਇੱਦਾਂ ਦੇਖੋ, ਆਪਣਾ ਟੇਬਲ ਜਿਹੜਾ ਹੈਗਾ ਉਹ ਸਾਫ਼ ਹੋ ਗਿਆ ਹੁਣ। ਅਤੇ ਬਸ ਬਾਕੀ ਜਿਹੜਾ ਹੈਗਾ ਇਹਦਾ ਸਮਾਨ ਸੈੱਟ ਕਰਤਾ ਮੈਂ, ਕਾਪੀ ਵਗੈਰਾ ਇੱਥੇ ਰੱਖਤੀ ਹੈ ਅਤੇ ਟੇਬਲ ਆਪਣਾ ਹੋ ਗਿਆ ਖਾਲੀ। ਅਤੇ ਇਹ ਜਿਹੜੀ ਸਪੈਰੋ ਹੈ ਮੈਂ ਕੰਧ ਦੇ ਉੱਪਰ ਲਗਾ ਦਾਂਗੀ, ਜਿਹੜੀ ਕਰਾਫਟ ਟੇਪ ਹੁੰਦੀ ਉਹਦੇ ਨਾਲ ਲਗਾ ਦੂੰਗੀ। ਅਤੇ ਇਹ ਬਾਕਸ ਵੀ ਆਪਾਂ ਰੱਖਦੇ ਹਾਂ ਹਾਲੇ, ਅਤੇ ਕਿਸੇ ਦਿਨ ਇਹਦਾ ਵੀ ਤੁਹਾਡੇ ਨਾਲ ਆਰਗੇਨਾਈਜ਼ਰ ਬਣਾ ਕੇ ਆਪਾਂ ਸ਼ੇਅਰ ਕਰਾਂਗੇ। ਅਤੇ ਬਸ ਹੁਣ ਇਹ ਟੇਬਲ ਖਾਲੀ ਹੋ ਗਿਆ ਅਤੇ ਇੱਧਰੋਂ ਸਫਾਈ ਹੋ ਗਈ ਆ ਆਪਣੀ। ਮੈਂ ਆਪਣੀ ਮਸ਼ੀਨ ਦੇ ਉੱਪਰ ਵੀ ਜਿਹੜਾ ਕੱਪੜਾ ਇਹ ਫੇਰਤਾ ਸੀ, ਡਸਟਿੰਗ ਕਰਤੀ ਸੀਗੀ। ਅਤੇ ਇਸ ਤੋਂ ਬਾਅਦ ਫਿਰ ਹੁਣ ਆਪਾਂ ਦੂਸਰੀ ਸਾਈਡ ਜਿਹੜੇ ਉਹ ਕਰਦੇ ਆ ਸੈੱਟ ਕਰਕੇ ਮੈਂ ਰੱਖਦੀ ਹਾਂ ਜਿੱਥੇ ਬੈਠ ਕੇ ਕੰਮ ਕਰਦੇ ਆਪਾਂ। ਦੋ ਦੋ ਚੇਅਰ ਰੱਖੀਆਂ ਹੋਈਆਂ ਮੇਰੀਆਂ ਇਹ, ਅਤੇ ਇੱਦਾਂ ਹੀ ਬਸ ਰੱਖਦੇ। ਹੁਣ ਜਿਹੜੀ ਇਹ ਹੈਗੇ ਨੇ ਡਰਾਇਰ ਦੇ ਵਿੱਚ ਰੱਖ ਦਾਂਗੇ ਆਪਾਂ। ਇਹਦੇ ਨੀਚੇ ਬਣੇ ਹੋਏ ਆ ਖਾਨੇ, ਦੋ ਬਣੇ ਹੋਏ ਨੇ, ਅਤੇ ਉਹਦੇ ਵਿੱਚ ਬਸ ਮੈਂ ਇਸ ਤਰ੍ਹਾਂ ਹੀ ਸਮਾਨ ਰੱਖਿਆ ਹੁੰਦਾ ਆ। ਅਤੇ ਲੋ ਜੀ, ਆਪਣੀ ਇੱਧਰੋਂ ਤਾਂ ਹੋ ਗਈ ਆ ਸਫਾਈ, ਅਤੇ ਹੁਣ ਆਪਾਂ ਦੂਸਰੀ ਸਾਈਡ ਆਪਣੇ ਸਾਫ਼ ਕਰਦੇ ਹਾਂ। ਜ਼ਿਆਦਾ ਤਾਂ ਨਹੀਂ ਹੁੰਦਾ ਕਿਉਂਕਿ ਵਿਹੜਾ ਕੱਚਾ ਕਰਕੇ ਨਾ ਮਿੱਟੀ ਵਗੈਰਾ ਆਉਂਦੀ ਰਹਿੰਦੀ ਹੈ ਉੱਡ ਕੇ ਹਵਾ ਦੇ ਨਾਲ, ਉਹਦੇ ਨਾਲ ਜਿਹੜੀ ਡਸਟ ਵਗੈਰਾ ਬਹੁਤ ਜ਼ਿਆਦਾ ਹੋ ਜਾਂਦੀ ਆ। ਅਤੇ ਉਹਦੇ ਕਰਕੇ ਮਿੱਟੀ ਉੱਡ ਉੱਡ ਕੇ ਕੁਛ ਪੈਰਾਂ ਨਾਲ ਆ ਜਾਂਦੀ ਹੈ, ਜਦੋਂ ਗਿੱਲੇ ਹੁੰਦੇ ਪੈਰ ਚੱਪਲਾਂ ਨਾਲ ਉਹਨਾਂ ਨਾਲ ਆ ਜਾਂਦੀ ਹੈ, ਹੋਰ ਨਹੀਂ ਇੰਨਾ ਜ਼ਿਆਦਾ ਖਿਲਾਰ ਹੁੰਦਾ ਹੈਗਾ। ਅਤੇ ਇੱਥੇ ਟੇਬਲ ਦੇ ਉੱਪਰ ਮੈਂ ਇਹ ਫੁੱਲਦਾਨ ਰੱਖਿਆ ਹੋਇਆ ਇੱਕ।
ਤੇ ਇਹਨੇ ਮੇਰੇ ਦੋਨੋਂ ਬੱਚਿਆਂ ਦੀ ਛੋਟੇ ਹੁੰਦਿਆਂ ਦੀਆਂ ਫੋਟੋਆਂ ਨੇਗੀਆਂ ਇਹ। ਇਹ ਜਿਹੜੀ ਬਲੂ ਵਾਲੀ ਆ, ਉਹ ਹਰਮਨ ਦੀ ਹੈ ਛੋਟੇ ਦੀ, ਔਰ ਜਿਹੜੀ ਔਰੇਂਜ ਵਾਲੀ ਆ, ਉਹ ਹੈਗੀ ਆ ਵੱਡੇ ਦੀ, ਸਾਹਿਲ ਦੀ। ਪਹਿਲਾਂ ਕਟਿੰਗ ਸੀ, ਫਿਰ ਇਹਨੇ ਵਾਲ ਰੱਖ ਲਏ ਔਰ ਪੱਗ ਬੰਨ੍ਹਣ ਲੱਗ ਗਿਆ ਸਰਦਾਰ। ਪਹਿਲੇ ਕਟਿੰਗ ਹੁੰਦੀ ਸੀਗੀ ਇਹਦੀ, ਤੇ ਇਹਨੇ ਪਲੱਸ 2 ਤੋਂ ਬਾਅਦ ਆਪਣੇ ਜਿਹੜੇ ਵਾਲ ਰੱਖ ਲਏ ਸੀਗੇ। ਤੇ ਬਸ ਪਿਆਰ ਹੁੰਦਾ ਆਪਣੇ, ਮਤਲਬ ਇਹਨਾਂ ਨੂੰ ਡੈਡੀ ਵੀ ਸਰਦਾਰ ਨੇ, ਫਿਰ ਹਰਮਨ ਵੀ ਸਰਦਾਰ ਸੀ, ਤੇ ਉਹਦੇ ਨਾਲ ਹੀ ਫਿਰ ਇਹਨੇ ਸਾਹਿਲ ਨੇ ਵੀ ਕਿਹਾ ਕਿ ਮੈਂ ਵੀ ਮੰਮਾ ਵਾਲ ਰੱਖਣੇ ਆ ਤੇ ਸਰਦਾਰ ਬਣਨਾ। ਤੇ ਇੱਧਰ ਮੈਂ ਡਰੈਸਿੰਗ ਟੇਬਲ ਆ ਮੇਰਾ ਇਹ, ਤੇ ਇੱਥੇ ਵੀ ਸਫਾਈ ਕਰ ਲਈ ਸੀ। ਤੇ ਇਹ ਪੇਂਟਿੰਗਸ ਨੇ ਮੇਰੀਆਂ ਬਣਾਈਆਂ ਹੋਈਆਂ ਆਪਣੀਆਂ, ਫੈਬਰਿਕ ਪੇਂਟਿੰਗਸ ਜਿਹੜੀ ਬਣਾਈਆਂ ਸੀਗੀਆਂ ਇਹ। ਤੇ ਅੱਗੇ ਵੀਡੀਓ ਦੇ ਵਿੱਚ ਮੈਂ ਕਰੂੰਗੀ ਸ਼ੇਅਰ ਤੁਹਾਡੇ ਨਾਲ, ਇਹ ਵੀ ਬਣਾਉਂਦੇ ਹੋਏ ਸ਼ੇਅਰ ਕਰੂੰਗੀ। ਮੈਂ ਜਿਹੜਾ ਕੰਮ ਹੈ ਨਾ ਆਪਣਾ ਬਹੁਤ ਔਖਾ ਸਿੱਖਿਆ, ਇਸ ਲਈ ਮੈਂ ਚੈਨਲ ਬਣਾਇਆ ਕਿ ਮੈਂ ਇਹ ਨਾ ਤੁਹਾਡੇ ਨਾਲ ਸ਼ੇਅਰ ਕਰਾਂ, ਤਾਂ ਜੋ ਤੁਸੀਂ ਵੀ ਸਿੱਖ ਕੇ ਆਪਣੇ ਸ਼ੌਂਕ ਪੂਰੇ ਕਰ ਸਕੋ, ਹੈ ਨਾ। ਤੇ ਲਓ ਜੀ, ਆਪਾਂ ਡਸਟਿੰਗ ਕਰ ਲਈ ਸੀ ਤੇ ਹੁਣ ਇੱਥੇ ਲਗਾਵਾਂਗੇ ਆਪਾਂ ਝਾੜੂ। ਤੇ ਝਾੜੂ ਲਗਾਉਣ ਤੋਂ ਬਾਅਦ ਫਿਰ ਆਪਾਂ ਇੱਧਰ ਸਰਦਾਰ ਜੀ ਗੱਡੀ ਸਾਫ਼ ਕਰ ਰਹੇ ਸੀਗੇ, ਕਿਉਂਕਿ ਅੱਜ ਸੰਡੇ ਆ ਤੇ ਇਹ ਵਿਚਾਰੀ ਸੰਡੇ ਵਾਲੇ ਦਿਨ ਹੀ ਖੜ੍ਹਦੀ ਨੇ। ਉੱਧਰ ਤਾਂ 2-3 ਦਿਨ ਛੁੱਟੀ ਸੀਗੀ ਇਹਨਾਂ ਨੂੰ, ਤੇ ਇਹ ਉਸ ਕਰਕੇ ਹੁਣ ਇਹਨੂੰ ਸਫਾਈ ਕਰਨ ਲੱਗੇ ਹੋਏ ਸੀਗੇ ਚੰਗੀ ਤਰ੍ਹਾਂ, ਨਹੀਂ ਤਾਂ ਫਿਰ ਟਾਈਮ ਨਹੀਂ ਲੱਗਦਾ। ਦਿਨ ਰਾਤ ਚੱਲਦੀ ਹੈ ਵਿਚਾਰੀ ਇਹ। ਰਾਤ ਨੂੰ ਨਹੀਂ, ਸੌਰੀ, ਦਿਨੇ ਜਾਂਦੇ ਆ, ਸਵੇਰੇ ਜਲਦੀ ਜਾਂਦੇ ਨੇ ਤੇ ਫਿਰ ਸ਼ਾਮ ਨੂੰ ਵਾਪਸ ਆ ਜਾਂਦੇ ਆ ਘਰ, ਤੇ ਕੋਈ ਟਾਈਮ ਨਹੀਂ ਹੈਗਾ ਇਹਨਾਂ ਦਾ। ਲਓ ਜੀ, ਆਪਣੀ ਸਫਾਈ ਸਾਰੀ ਹੋ ਗਈ ਸੀ ਤੇ ਮੈਂ ਸਪੈਰੋ ਵੀ ਲਗਾਤੀ ਹੈ ਇੱਥੇ ਕਰਾਫਟ ਟੇਪ ਦੇ ਨਾਲ ਕੰਧ ਦੇ ਉੱਪਰ। ਤੇ ਵਧੀਆ ਲੱਗਦਾ ਮੈਨੂੰ ਇੱਦਾਂ ਆਪਣੇ ਕੋਲੇ ਆਲੇ ਦੁਆਲੇ ਆਪਣੇ ਇਸ ਤਰ੍ਹਾਂ ਫਿਰ ਕੰਮ ਕਰਨਾ ਨਾ ਬਹੁਤ ਵਧੀਆ ਲੱਗਦਾ। ਤੇ ਆਪਾਂ ਇੱਥੇ ਲਗਾ ਰਹੇ ਸੀਗੇ ਝਾੜੂ, ਕਿਉਂਕਿ ਡਸਟਿੰਗ ਵਗੈਰਾ ਸਾਰੀ ਹੋ ਗਈ ਆ। ਤੇ ਅੱਜ ਸਾਰੀ ਬਸ ਇੱਦਾਂ ਹੀ ਕਲੀਨਿੰਗ ਕਰਨ ਲੱਗੇ ਸੀਗੇ, ਕੋਈ ਆਪਣੀ ਬਾਈਕ ਦੀ ਕਰ ਰਿਹਾ ਸੀ, ਕੋਈ ਗੱਡੀ ਦੀ ਕਰ ਰਿਹਾ ਸੀ, ਤੇ ਮੈਂ ਆਪਣੇ ਘਰ ਦੀ ਕਰ ਰਹੀ ਸੀ। ਤੇ ਅੱਜ ਮੀਂਹ ਪੈਂਦਾ ਕਰਕੇ ਕੱਪੜੇ ਵਗੈਰਾ ਤਾਂ ਮੈਂ ਧੋਣੇ ਨਹੀਂ ਹੈ, ਕਿਉਂਕਿ ਮੈਂ ਕੱਲ੍ਹ ਨੂੰ ਧੋਊਂਗੀ ਕੱਪੜੇ। ਤੇ ਇਸ ਲਈ ਮੈਂ ਜਿਹੜੀ ਇਹ ਡਸਟਿੰਗ ਕਰਤੀ ਆ ਬਸ ਕਰਕੇ, ਉਹ ਤੋਂ ਬਾਅਦ ਝਾੜੂ ਲਗਾਤਾ। ਤੇ ਪੋਚਾ ਨਹੀਂ ਮੈਂ ਲਗਾਉਂਗੀ ਅੱਜ, ਕਿਉਂਕਿ ਮਿੱਟੀ ਆਈ ਜਾਣੀ ਹੈ ਪੈਰਾਂ ਨਾਲ ਗਿੱਲੇ, ਕਿਉਂਕਿ ਘਰੇ ਨੇ ਤੇ ਫਿਰ ਇਹਨਾਂ ਨੇ ਗੇੜੇ ਕੱਢੀ ਜਾਣੇ। ਤੇ ਇਹ ਹੈ ਜੀ ਮੇਰਾ ਮੰਦਰ, ਤੇ ਮੰਦਰ ਦੇ ਵੀ ਮੈਂ ਪਰਦੇ ਵਗੈਰਾ ਬਣਾਉਣੇ ਨੇਗੇ, ਤੇ ਉਹ ਫਿਰ ਤੁਹਾਡੇ ਨਾਲ ਸ਼ੇਅਰ ਕਰਾਂਗੇ ਆਪਾਂ ਵੀਡੀਓ ਦੇ ਵਿੱਚ ਅੱਗੇ ਅੱਗੇ, ਤੇ ਉਹ ਵੀ ਬਣਾਵਾਂਗੇ ਦੁਬਾਰਾ। ਤੇ ਲਓ ਜੀ, ਇੱਥੇ ਬੈਠ ਕੇ ਆਪਾਂ ਪਾਠ ਕਰਦੇ ਹੁੰਦੇ ਨੀਚੇ, ਤੇ ਫਿਰ ਇੱਥੋਂ ਸਾਫ਼ ਕਰ ਰਹੇ ਸੀਗੇ। ਤੇ ਸਾਰਾ ਸਾਫ਼ ਕਰਨ ਤੋਂ ਬਾਅਦ ਫਿਰ ਮੈਂ ਕਿਚਨ ਦੀ ਵੀ ਅੱਜ ਸਫਾਈ ਕਰਨੀ ਹੈ, ਤੇ ਕਿਚਨ ਦੀ ਸਫਾਈ ਕਰਾਂਗੇ ਆਪਾਂ। ਤੇ ਇੰਨੇ ਸਾਰੇ ਹੀ ਵਿਹਲੇ ਹੋ ਜਾਣਗੇ ਕੰਮ ਕੁਮ ਕਰਕੇ। ਤੇ ਬਾਕੀ ਦੇਖਦੇ ਹਾਂ ਕਿੱਦਾਂ ਕੰਮ ਬਣਦਾ ਨਾ। ਅਤੇ ਲੋ ਜੀ, ਇੱਥੇ ਆਪਾਂ ਆਪਣਾ ਜਿਹੜਾ ਝਾੜੂ ਹੈ ਕਮਰਾ 'ਚ ਲਗਾ ਕੇ ਸਾਫ਼ ਕਰ ਲਿਆ। ਅਤੇ ਹੁਣ ਮੈਂ ਆ ਗਈ ਸੀ ਰਸੋਈ ਦੇ ਵਿੱਚ। ਰਸੋਈ ਦੇ ਵਿੱਚ ਇੱਥੇ ਭਾਂਡੇ ਚਿਣ ਕੇ ਮੈਂ ਜਿਹੜੇ ਥੋੜ੍ਹੇ ਮੇਰੇ ਮਾਂਜਣ ਵਾਲੇ ਪਏ ਉਹ ਬਾਹਰ ਨੇ। ਅਤੇ ਭਾਂਡੇ ਚਿਣਨ ਤੋਂ ਬਾਅਦ ਫਿਰ ਮੈਂ ਰਸੋਈ ਸਾਫ਼ ਕਰਕੇ ਫਿਰ ਭਾਂਡੇ ਜਿਹੜੇ ਹੈਗੇ ਮਾਂਜ ਕੇ ਬਾਹਰ ਰੱਖ ਦੂੰਗੀ। ਜਦੋਂ ਉਹਨਾਂ ਦਾ ਪਾਣੀ ਨਿਕਲ ਜੂਗਾ ਤਾਂ ਫਿਰ ਉਹ ਵੀ ਚਿਣ ਦਾਂਗੇ ਆਪਾਂ। ਅਤੇ ਇੱਥੇ ਸਾਰੇ ਜਿਹੜੇ ਰੈਕ ਦੇ ਉੱਪਰ ਮੈਂ ਚਿਣਨ ਲੱਗੀ ਹੋਈ ਸੀਗੀ ਭਾਂਡੇ। ਜਦੋਂ ਆਪਾਂ ਆਪਣੇ ਆਪ ਨੂੰ ਬਿਜ਼ੀ ਰੱਖਦੇ ਹਾਂ ਨਾ, ਤਾਂ ਫਿਰ ਹੋਰ ਨੈਗੇਟਿਵ ਸੋਚ ਜਾਂ ਕੁਝ ਹੋਰ ਸੋਚਣ ਬਾਰੇ ਆਪਣੇ ਕੋਲ ਟਾਈਮ ਹੀ ਨਹੀਂ ਹੁੰਦਾ। ਜਿਹੜਾ ਆਪਣਾ ਟਾਈਮ ਆ ਉਹਨੂੰ ਇਨਵੈਸਟ ਕਰਿਆ ਕਰੋ ਕਿ ਜਿਹੜਾ ਤੁਹਾਡਾ ਮਤਲਬ ਜਿਹੜਾ ਹੈਗਾ ਵਾ ਵੀ ਉਹ ਵਧੀਆ ਫਿਊਚਰ ਹੋਵੇ ਅੱਗੇ, ਹੈ ਨਾ। ਰੂਟੀਨ ਜਿਹੀ ਆਪਣੀ ਬਣਾ ਲਓ ਅਤੇ ਉਹਦੇ ਨਾਲ ਉਹੀ ਜਿਹੜਾ ਟਾਈਮ ਸਾਡੇ ਕੋਲ ਬਚ ਜਾਂਦਾ ਵਾ, ਉਹਦੇ ਵਿੱਚ ਅਸੀਂ ਆਪਣੇ ਮਨਪਸੰਦ ਕੰਮ ਕਰ ਸਕਦੇ ਹਾਂ, ਹੈ ਨਾ, ਜਾਂ ਫਿਰ ਅਰਨਿੰਗ ਲਈ ਕੰਮ ਕਰ ਸਕਦੇ ਹਾਂ। ਅਤੇ ਇਸ ਲਈ ਨਾਲ ਦੀ ਨਾਲ ਜਿਹੜੀ ਹੈਗੀ ਆਪਣੀ ਕਲੀਨਿੰਗ ਕਰਨੀ ਵੀ ਜ਼ਰੂਰੀ ਹੁੰਦੀ ਹੈ ਘਰ ਵਿੱਚ। ਸਾਡੇ ਮਿੱਟੀ ਬਹੁਤ ਆਉਂਦੀ ਹੈ ਉੱਡ ਕੇ ਬੇਟਾ ਵਿਹੜਾ ਕੱਚਾ ਕਰਕੇ, ਇਸ ਲਈ ਮੈਨੂੰ ਕਰਨਾ ਪੈਂਦਾ ਆ ਇਹ ਰੋਜ਼ ਹੀ ਕਰਨਾ ਪੈਂਦਾ। ਅਤੇ ਫਰਿੱਜ ਵਗੈਰਾ ਉੱਪਰ ਵੀ ਆ ਜਾਂਦੀ ਡਸਟ ਕਾਫੀ। ਅਤੇ ਇੱਥੇ ਮੈਂ ਕੈਮਰਾ ਸੈੱਟ ਕਰ ਰਹੀ ਸੀ ਆਪਣਾ, ਅਤੇ ਕਿਉਂਕਿ ਮੇਰੇ ਕੋਲ ਹਾਲੇ ਟਰਾਈਪੋਡ ਸਟੈਂਡ ਹੈ ਨਹੀਂ ਗਾ, ਜਦੋਂ ਲੈ ਲਾਂਗੇ ਆਪਾਂ ਫਿਰ ਉਹਦੇ ਨਾਲ ਥੋੜ੍ਹਾ ਹੋਰ ਕੰਮ ਸੌਖਾ ਹੋ ਜਾਊਗਾ। ਅਤੇ ਹੁਣ ਫਰਿੱਜ ਦੇ ਉੱਪਰ ਜਿਹੜੀ ਧੂੜ ਮਿੱਟੀ ਵਗੈਰਾ ਸੀ ਉਹ ਮੈਂ ਸਾਫ਼ ਕਰ ਰਹੀ ਸੀ। ਇੱਧਰ ਆ ਗਏ ਸੀਗੇ ਡੱਬੇ ਵਗੈਰਾ ਰੱਖੇ ਹੋਏ ਨੇ। ਇਹ ਵੀ ਮੈਂ ਜਿਹੜਾ ਰੈਕ ਹੈ 150 ਦਾ ਲਿਆ ਸਿਰਫ। ਅਤੇ ਇੱਥੇ ਮੈਂ ਤੁਹਾਨੂੰ ਦਿਖਾ ਰਹੀ ਸੀ ਕਿ ਮੈਂ ਜਿਹੜਾ ਆਪਣਾ ਸਟੈਂਡ ਹੈ, ਫੋਨ ਸਟੈਂਡ, ਉਹ ਬਸ ਇੱਥੇ ਰੱਖ ਕੇ ਇੱਦਾਂ ਵੀਡੀਓ ਬਣਾਉਂਦੀ ਹੁੰਦੀ ਹਾਂ। ਅਤੇ ਜਿਹੜਾ ਮੈਂ ਤੁਹਾਨੂੰ ਦੱਸ ਰਹੀ ਸੀ ਜਿਹੜਾ ਰੈਕ ਹੈ ਇਹ 150 ਦਾ ਆਇਆ ਸੀ ਸਿਰਫ। ਲੱਕੜੀ, ਜਿੱਥੇ ਲੱਕੜੀ ਦਾ ਕੰਮ ਚੱਲਦਾ ਨਾ, ਉੱਥੋਂ ਮਿਲ ਜਾਂਦੇ ਨੇਗੇ। ਅਤੇ ਲੋ ਜੀ, ਆਪਣੀ ਕਲੀਨਿੰਗ ਹੋ ਗਈ ਸੀਗੀ ਸਾਰੀ ਕਿਚਨ ਦੀ। ਅਤੇ ਹੁਣ ਆਪਾਂ ਬਾਹਰ ਚੱਲਦੇ ਹਾਂ ਅਤੇ ਬਾਹਰ ਦਾ ਮਾਹੌਲ ਦਿਖਾਉਂਦੇ ਹਾਂ ਤੁਹਾਨੂੰ। ਅਤੇ ਇਹ ਤੋਂ ਬਾਅਦ ਹੁਣ ਮੈਂ ਇੱਥੇ ਲਗਾਉਣ ਲੱਗੀ ਹੋਈ ਸੀ ਝਾੜੂ, ਰਹਿ ਗਿਆ ਸੀਗਾ ਆਪਣਾ ਬਸ ਰਸੋਈ ਵਿੱਚ ਲਗਾਉਣ ਵਾਲਾ। ਝਾੜੂ ਲਗਾਉਣ ਤੋਂ ਬਾਅਦ ਫਿਰ ਆਪਾਂ ਬਾਹਰ ਸਫਾਈ ਕਰਾਂਗੇ ਬਾਕੀ ਦੀ। ਅਤੇ ਇੱਥੇ ਇਹ ਦਹੀਂ ਵਾਲਾ ਕੱਪ ਖਾਲੀ ਹੋਇਆ ਹੋਇਆ ਸੀ ਅਤੇ ਮੈਂ ਤੁਹਾਡੇ ਨਾਲ ਦਿਖਾ ਰਹੀ ਤੁਹਾਨੂੰ ਕਿ ਮੈਂ ਇਹਦਾ ਵੀ ਕੁਛ ਬਣਾ ਕੇ ਸ਼ੇਅਰ ਕਰਾਂਗੀ। ਇਹ ਹੈ ਨਾ, ਇਹ ਦੂਸਰੀ ਸਾਈਡ ਸੀਗਾ ਜੀ ਜਿਹੜਾ ਇਹਨਾਂ ਦਾ ਕੋਠੀ ਵਾਲਿਆਂ ਦਾ, ਦੂਜੀ ਸਾਈਡ ਸੀ, ਕੈਨੇਡਾ ਵਾਲੇ ਨੇ ਨਾ ਇਹ। ਅਤੇ ਆਪਾਂ ਇੱਧਰਲੀ ਸਾਈਡ ਰਹਿੰਦੇ ਹਾਂ ਅਤੇ ਰੈਂਟ ਨਹੀਂ ਹੈ ਕੋਈ, ਬਸ ਕੇਅਰ ਟੇਕਰ ਵਾਂਗੂ ਹੀ ਹੈ, ਰੈਂਟ ਕੋਈ ਨਹੀਂ ਹੈਗਾ ਆਪਣਾ। ਅਤੇ ਇਸ ਕਰਕੇ ਅਤੇ ਹੁਣ ਇੱਥੇ ਖੇਡ ਰਹੇ ਸੀਗੇ ਮੇਰੇ ਬੱਚੇ ਔਰ ਹਸਬੈਂਡ ਖੇਡ ਰਹੇ ਸੀ। ਜਿੰਨਾ ਕੁ ਟਾਈਮ ਮਿਲਦਾ ਹੁੰਦਾ ਵਾ ਨਾ, ਅਸੀਂ ਇੰਜੋਏ ਕਰੀਦਾ ਵਾ ਬਸ। ਅਤੇ ਇਹ ਵੀ ਜ਼ਰੂਰੀ ਹੁੰਦਾ ਜੀ, ਇਹ ਯਾਦਾਂ ਹੁੰਦੀਆਂ ਨੇਗੀਆਂ। ਅਤੇ ਆਹੀ ਟਾਈਮ ਹੈ ਇਹਨਾਂ ਕੋਲ ਵੀ ਖੇਡਣ ਦਾ, ਹੱਸਣ ਖੇਡਣ ਦਾ। ਅਤੇ ਹੁਣ ਸਾਹਿਲ ਤਿਆਰ ਹੋ ਗਿਆ ਸੀ ਮੇਰਾ, ਇਹ ਚੱਲਿਆ ਸੀਗਾ ਕੰਮ 'ਤੇ। ਅਤੇ ਇਹਨੂੰ ਰੋਟੀ ਵਗੈਰਾ ਖਵਾ ਕੇ ਮੈਂ ਭੇਜਤਾ ਦੁਪਹਿਰ ਦੀ। ਤੇ ਹੁਣ ਇੱਥੇ ਮੈਂ ਝਾੜੂ ਵਗੈਰਾ ਸਾਰਾ ਲਗਾਤਾ ਸੀਗਾ। ਪੱਤੇ ਤਾਂ ਗਿਰ ਹੀ ਜਾਣਗੇ ਕਿਉਂਕਿ ਹਵਾ ਚੱਲ ਰਹੀ ਹੈ ਨਾ, ਹਨੇਰੀ ਹਵਾ ਚੱਲ ਰਹੀ ਹੈ ਤੇ ਕਦੇ ਮੀਂਹ ਪੈਣ ਲੱਗ ਜਾਂਦਾ, ਕਦੇ ਬੰਦ ਹੋ ਜਾਂਦਾ, ਤੇ ਇਸ ਲਈ ਇਹ ਤਾਂ ਚੱਲੀ ਓ ਜਾਣਾ। ਬਸ ਇਹ ਹੈ ਕਿ ਸਾਫ਼ ਹੋ ਗਿਆ। ਤੇ ਇੱਧਰ ਮੈਂ ਤੁਹਾਨੂੰ ਦਿਖਾ ਰਹੀ ਸੀ ਆਪਣੇ ਜਿਹੜੇ ਬੂਟੇ ਵਗੈਰਾ ਮੈਂ ਲਗਾਏ ਹੋਏ ਨੇ। ਤੇ ਮੈਂ ਛੋਟਾ ਜਿਹਾ ਮੈਂ ਕਿਹਾ ਗਾਰਡਨ ਬਣਾਵਾਂਗੇ ਆਪਾਂ, ਇੱਥੇ ਬੈਠ ਕੇ ਖੇਡਿਆ ਕਰਾਂਗੇ ਤੇ ਜਾਂ ਕੋਈ ਕੰਮ ਵਗੈਰਾ ਕਰਨਾ ਉਹ ਕਰ ਲਿਆ ਕਰਾਂਗੇ। ਤੇ ਇਹ ਦਹੀਂ ਵਾਲੇ ਕੱਪ ਨੇ ਜਿਹੜੇ ਸਾਰੇ ਖਾਲੀ ਹੋਏ ਹੋਏ ਨੇ, ਮੈਂ ਸੁੱਟਦੀ ਨਹੀਂ ਹੁੰਦੀ ਵੇਸਟ ਮਟੀਰੀਅਲ। ਤੇ ਇਹਨਾਂ ਦੇ ਨਾਲ ਮੈਂ ਇੱਦਾਂ ਇਹਦੇ ਵਿੱਚ ਕਟਿੰਗਾਂ ਸਾਰੀਆਂ ਇੱਧਰੋਂ ਉੱਧਰੋਂ ਲਿਆ ਲਿਆ ਕੇ ਗਰੋ ਕਰ ਲਈਆਂ। ਤੇ ਉਸ ਤੋਂ ਬਾਅਦ ਫਿਰ ਆਪਾਂ ਵੱਡੇ ਲਿਆ ਕੇ ਨਾ ਜਾਂ ਖੁਦ ਬਣਾਵਾਂਗੇ ਤੇ ਉਹਨਾਂ ਵਿੱਚ ਲਗਾ ਦਾਂਗੇ। ਤੇ ਇੱਥੇ ਛੋਟੀ ਜਿਹੀ ਮੈਂ ਆਲੇ ਦੁਆਲੇ ਬਾਉਂਡਰੀ ਜਿਹੀ ਕਰਕੇ ਇਹਦੇ ਵਿੱਚ ਲਗਾਏ ਹੋਏ ਨੇ ਬੂਟੇ। ਤੇ ਆਹ ਵਾਲੇ ਵੀ ਮੈਂ ਪੇਂਟ ਕੀਤੇ ਸੀਗੇ ਇਹ। ਜਿੱਦਾਂ ਜਿੱਦਾਂ ਮੇਰੇ ਕੋਲ ਟਾਈਮ ਮਿਲਦਾ ਹੁੰਦਾ ਵਾ, ਫਿਰ ਮੈਂ ਇਸ ਤਰ੍ਹਾਂ ਪੇਂਟ ਕਰਕੇ ਰੱਖ ਦਿੰਦੀ ਹੁੰਦੀ ਹਾਂ। ਤੇ ਇੱਦਾਂ ਮੈਂ ਕਟਿੰਗਾਂ ਜਿਹੜੇ ਇੱਕ ਬੂਟੇ ਤੋਂ ਮੈਂ ਕਟਿੰਗ ਤੋਂ ਇੰਨੇ ਸਾਰੇ ਆਪਣੇ ਗੁਲਾਬ ਬਣਾ ਲਏ ਨੇਗੇ। ਤੁਸੀਂ ਵੀ ਬਣਾ ਸਕਦੇ ਹੋ। ਇੱਕ ਲਿਆ ਕੇ ਨਾ ਕਲਮ ਲਗਾ ਕੇ ਕਟਿੰਗ ਤੇ ਉਸ ਤੋਂ ਬਣਾ ਲੈਂਦੇ। ਇਹ ਵੀ ਮੈਂ ਕਟਿੰਗਾਂ ਲਿਆਂਦੀਆਂ ਨੇਗੀਆਂ ਤੇ ਉਹ ਇਸ ਤਰ੍ਹਾਂ ਲਗਾਤੀਆਂ। ਹੁਣ ਦੇਖਦੇ ਹਾਂ ਕਿੰਨੇ ਦਿਨਾਂ ਵਿੱਚ ਇਹਨਾਂ ਦਾ ਰਿਜ਼ਲਟ ਆਊਗਾ, ਹੈ ਨਾ। ਤੇ ਇੱਧਰ ਮੈਂ ਕੁਛ ਸਬਜ਼ੀਆਂ ਵਗੈਰਾ ਬੀਜੀਆਂ ਹੋਈਆਂ ਨੇਗੀਆਂ। ਤੇ ਦੇਖੋ, ਇੱਥੇ ਫਿਰ ਆਪਾਂ ਬਾਅਦ ਵਿੱਚ ਘਾਹ ਲਗਾ ਦਾਂਗੇ ਜਾਂ ਮੈਟ ਲਿਆ ਕੇ ਵਿਛਾ ਲਾਂਗੇ ਤੇ ਉਹਦੇ ਨਾਲ ਆਪਣੀ ਜਿਹੜੀ ਪਾਰਕ ਜੀ ਰੈਡੀ ਹੋ ਜੂਗੀ। ਤੇ ਦੇਖੋ, ਮੈਂ ਪੀਪਾ ਵਗੈਰਾ ਕੁਛ ਨਹੀਂ ਛੱਡਦੀ, ਵੇਸਟ ਮਟੀਰੀਅਲ ਕੁਛ ਵੀ ਨਹੀਂ ਛੱਡਦੀ ਹੈਗੀ। ਤੇ ਇਹਨਾਂ ਨੂੰ ਆਪਾਂ ਹੌਲੀ ਹੌਲੀ ਲਿਆ ਕੇ ਪੇਂਟ ਕਰ ਲਾਂਗੇ। ਤੇ ਇੱਥੇ ਜਿਹੜੇ ਮਿਰਚਾਂ ਨੇਗੇ, ਆਪਾਂ ਜਿਹੜੇ ਹੱਥ ਨਾਲ ਆਹ ਮਸ਼ੀਨ ਹੁੰਦੀ ਆ ਨਾ ਪਿਆਜ਼ਾਂ ਵਾਲੀ, ਉਹਦੇ।